ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਬੂੰਦੀ ਦੇ ਲੱਡੂ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਬਣਾ ਕੇ ਆਪਾਂ ਤਿਆਰ ਕਰਨੇ ਆ ਤੇ ਇਹਦੇ ਵਾਸਤੇ ਜ਼ਿਆਦਾ ਸਮਾਨ ਦੀ ਵੀ ਆਪਾਂ ਨੂੰ ਲੋੜ ਨਹੀਂ ਹੈਗੀ ਤੇ ਫਟਾਫਟ ਬਣ ਕੇ ਇਹ ਤਿਆਰ ਹੋ ਜਾਂਦੇ ਆ। ਤੇ ਇਹਦੇ ਵਾਸਤੇ ਆਪਾਂ ਜਿਹੜਾ ਆ ਸਭ ਤੋਂ ਪਹਿਲਾਂ ਬੇਸਣ ਲੈਂਦੇ ਆ। ਬੇਸਣ ਆਪਾਂ ਲਿਆ 1 ਕੱਪ, ਪੂਰਾ 1 ਕੱਪ ਭਰ ਕੇ ਲਿਆ ਆਪਾਂ। ਜਿੰਨੇ ਕੁ ਤੁਸੀਂ ਲੱਡੂ ਬਣਾਉਣੇ ਆ ਉਨਾ ਕੁ ਤੁਸੀਂ ਬੇਸਣ ਜਿਹੜਾ ਪਾ ਲਓ। ਇਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਆਪਾਂ ਖਾਣ ਵਾਲਾ ਸੋਡਾ, ਬੇਕਿੰਗ ਸੋਡਾ ਜਿਹਨੂੰ ਆਪਾਂ ਬੋਲਦੇ ਆ, ਥੋੜ੍ਹਾ ਜਿਹਾ ਮਾੜਾ ਜਿਹਾ ਪਾ ਦਿੱਤਾ ਆਪਾਂ ਫੂਡ ਕਲਰ। ਇਹਦੇ ਨਾਲ ਰੰਗ ਜਿਹੜਾ ਇਹਨਾਂ ਦਾ ਜਰੀ ਕੁ ਸੋਹਣਾ ਬਣ ਜਾਊਗਾ ਲੱਡੂਆਂ ਦਾ। ਪਾਣਾ ਤਾਂ ਪਾ ਲਓ, ਨਹੀਂ ਤਾਂ ਇਹਨੂੰ ਸਕਿਪ ਕਰ ਸਕਦੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਰੰਗ ਪਾਉਣਾ ਆ। ਤੇ ਬਿਲਕੁਲ ਨਾ ਮਾਤਰ ਆਪਾਂ ਪਾਇਆ, ਉਹਦੇ ਨਾਲ ਹੀ ਜਿਹੜਾ ਇਹਦਾ ਬੂੰਦੀ ਦਾ ਰੰਗ ਵਾ ਥੋੜ੍ਹਾ ਜਿਹਾ ਡਾਰਕ ਹੋ ਜਾਊਗਾ। ਤੇ ਇਹਨੂੰ ਆਪਾਂ ਜਿਹੜਾ ਇਦਾਂ ਪਹਿਲਾਂ ਛਾਣ ਲੈਂਦੇ ਆ ਸਵਾਰ ਕੇ, ਤਾਂ ਕਿ ਜਿਹੜੇ ਸਾਰੀਆਂ ਚੀਜ਼ਾਂ ਇੱਕ ਤਾਂ ਮਿਕਸ ਹੋ ਜਾਊਗੀਆਂ, ਇੱਕ ਇਹਦੇ ਵਿੱਚ ਕੋਈ ਡਲੀ ਵਗੈਰਾ ਹੋਊਗੀ ਤਾਂ ਉਹ ਨਿਕਲ ਜਾਊਗੀ। ਠੀਕ ਆ ਜੀ, ਆਪਾਂ ਬੇਸਣ ਨੂੰ ਇਸ ਤਰ੍ਹਾਂ ਦੇਖੋ ਛਾਣ ਲਿਆ ਸਾਰਾ ਹੀ ਤੇ ਆ ਮਾੜਾ ਜਿਹਾ ਬਰੀਕ ਬਰੀਕ ਨਿਕਲੀਆਂ ਡਲੀਆਂ ਆਪਾਂ ਕੱਢਤੀਆਂ। ਤੇ ਇਹ ਲਿਆ ਆਪਾਂ ਪਾਣੀ, 1 ਕੱਪ ਲਿਆ ਆਪਾਂ ਪਾਣੀ ਦਾ। ਤੇ ਇਹਨੂੰ ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਬੇਸਣ ਨੂੰ ਘੋਲਦੇ ਹਾਂ, ਇੱਕੋ ਵਾਰੀ ਨਹੀਂ ਆਪਾਂ ਪਾਣੀ ਨੂੰ ਪਾਉਣਾ ਹੈਗਾ, ਥੋੜ੍ਹਾ ਥੋੜ੍ਹਾ ਪਾਉਣੇ ਆ। ਦੇਖੋ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਂਦੇ ਆ ਤੇ ਇਹਨੂੰ ਘੋਲੀ ਜਾਂਦੇ ਆ ਵਧੀਆ। ਇਹਨੂੰ ਸਮੂਥ ਜਿਹਾ ਆਪਾਂ ਬੇਸਣ ਨੂੰ ਤਿਆਰ ਕਰਨਾ, ਜ਼ਿਆਦਾ ਸਖਤ ਨਹੀਂ ਰੱਖਣਾ। ਜੇ ਬੇਸਣ ਸਖਤ ਹੋਊਗਾ ਤਾਂ ਆਪਣੀ ਬੂੰਦੀ ਜਿਹੜੀ ਵਧੀਆ ਨਹੀਂ ਬਣੂਗੀ। ਇਸ ਕਰਕੇ ਆਪਾਂ ਜਿਹੜਾ ਇਹਨੂੰ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਸ ਤਰ੍ਹਾਂ ਦਾ ਆਪਾਂ ਇਹਨੂੰ ਜਿਹੜੇ ਬੇਸਣ ਨੂੰ ਬਣਾ ਕੇ ਤਿਆਰ ਕਰਨਾ। ਕਿੰਨਾ ਕੁ ਆਪਾਂ ਇਹਦੇ ਵਿੱਚ ਪਾਣੀ ਪਾਇਆ, ਇਹ ਹਾਲੇ ਸਖਤ ਵਾ, ਇਹ ਹੋਰ ਪਾਣੀ ਪਾਉਣਾ ਪੈਣਾ ਇਹਦੇ ਵਿੱਚ ਤੇ ਇਹਨੂੰ ਨਰਮ ਕਰਨਾ ਪੈਣਾ। ਪਹਿਲਾਂ ਆਪਾਂ ਇੱਦਾਂ ਦੀਆਂ ਡਲੀਆਂ ਚੰਗੀ ਤਰ੍ਹਾਂ ਮਾਰ ਲੈਣੀਆਂ ਸਾਰੀਆਂ। ਤੇ ਦੇਖ ਸਕਦੇ ਤੁਸੀਂ ਆਪਾਂ ਪੂਰਾ ਕੱਪ ਪਾਣੀ ਦਾ ਜਿਹੜਾ ਇਹਦੇ ਵਿੱਚ ਪਾ ਦਿੱਤਾ ਆ। ਤੇ ਹੁਣ ਪਾ ਕੇ ਇਹਦੀਆਂ ਡਲੀਆਂ ਜਿਹੜੀਆਂ ਸੀਗੀਆਂ ਵਿੱਚ ਗੱਠਾਂ ਵਗੈਰਾ ਉਹ ਸਾਰੀਆਂ ਖਤਮ ਹੋ ਗਈਆਂ। ਤੇ ਹੁਣ ਇਹਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜਾ ਇਦਾਂ ਮਿਕਸ ਕਰ ਲੈਣਾ। ਇਦਾਂ ਦੇਖੋ ਬੂੰਦਾਂ ਡਿੱਗਣੀਆਂ ਚਾਹੀਦੀਆਂ ਆ। ਤਾਂ ਮੈਂ 1 ਕੱਪ ਤੋਂ ਬਾਅਦ ਜਿਹੜਾ ਆ 2 ਚਮਚ ਪਾਣੀ ਦੇ ਹੋਰ ਪਾਏ ਸੀ। ਇਹ ਤੇਲ ਗਰਮ ਮੈਂ ਇਹਦੇ ਵਿੱਚ ਪਾ ਦਿੱਤਾ, ਇਹਦੇ ਨਾਲ ਜਿਹੜੀ ਬੂੰਦੀ ਆਪਣੀ ਉਹ ਕ੍ਰਿਸਪੀ ਬਣੂਗੀ, ਕੁਰਕੁਰੀ ਬੂੰਦੀ ਬਣ ਕੇ ਤਿਆਰ ਹੋਊਗੀ ਤੇ ਲੱਡੂ ਵੀ ਆਪਣੇ ਉਦਾਂ ਦੇ ਕੁਰਕੁਰੇ ਬਣ ਕੇ ਤਿਆਰ ਹੋਣਗੇ। ਠੀਕ ਆ ਜੀ। ਤੇ ਇੱਧਰ ਮੈਂ ਤੇਲ ਗਰਮ ਰੱਖਿਆ ਸੀ, ਝਰਨੀ ਲੈ ਲਈ, ਆਮ ਆਪਣੇ ਘਰਾਂ ਵਿੱਚ ਹੁੰਦੀ ਹੈ। ਝਰਨੀ ਨੂੰ ਉੱਚਾ ਰੱਖਣਾ ਇਸ ਤਰ੍ਹਾਂ, ਤੇ ਉੱਚਾ ਰੱਖੂਗੇ ਜਿਹੜੀ ਬੂੰਦੀ ਇੱਕ ਇੱਕ ਡਿੱਗੂਗੀ ਉਹ ਸਾਰੀ ਫਟਾਫਟ ਤੇਲ ਦੇ ਵਿੱਚੋਂ ਸਾਈਡ ਤੇ ਹੋਈ ਜਾਊਗੀ, ਉੱਥੇ ਹੋਰ ਬੂੰਦੀ ਡਿੱਗੀ ਜਾਊਗੀ। ਇਸ ਕਰਕੇ ਇਹਨੂੰ ਉੱਚੀ ਰੱਖਣੀ ਝਰਨੀ। ਤੇਲ ਜਿਹੜਾ ਆ ਫੁੱਲ ਸੇਕ ਦੇ ਉੱਤੇ ਗਰਮ ਕਰਨਾ ਆ। ਇਦਾਂ ਜਦੋਂ ਆਪਾਂ ਬੂੰਦੀ ਪਾਉਂਦੇ ਨਾ, ਤੇਲ ਠੰਡਾ ਹੋ ਜਾਂਦਾ ਆ, ਤੇਲ ਨੂੰ ਪੂਰਾ ਗਰਮ ਰੱਖਣਾ ਆ ਫੁੱਲ, ਤੇ ਫਟਾਫਟ ਇਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਇਹਨੂੰ ਦੇਖੋ ਆਪਣੇ ਆਪ ਐਨ ਜਿਹੜੀ ਬਣ ਜਾਣਾ ਇਦਾਂ। ਫਿਰ ਬਾਅਦ ਚ ਬਸ ਇਹਨੂੰ ਇੱਕ ਵਾਰੀ ਮਾੜਾ ਜਿਹਾ ਹਿਲਾ ਕੇ ਆਪਾਂ ਕੱਢ ਲੈਣਾ ਆ। ਹਰ ਵਾਰੀ ਜਦੋਂ ਬੂੰਦੀ ਦੁਬਾਰਾ ਪਾਉਣੀ ਆ, ਝਰਨੀ ਨੂੰ ਸਾਫ਼ ਕਰ ਲੈਣਾ, ਟਿਸ਼ੂ ਦੇ ਨਾਲ ਕਰ ਲਓ, ਕੱਪੜੇ ਦੇ ਨਾਲ ਕਰ ਲਓ, ਉਹਦੇ ਛੇਕ ਜਿਹੜੇ ਸਾਫ਼ ਹੋ ਜਾਣ। ਵੈਸੇ ਤਾਂ ਆਪਾਂ ਲੱਡੂ ਬਣਾਉਣੇ ਕੋਈ ਜ਼ਰੂਰੀ ਨਹੀਂ ਵੀ ਗੋਲ ਬੂੰਦੀ ਹੋਣੀ ਚਾਹੀਦੀ ਆ, ਪਰ ਫਿਰ ਵੀ ਉਹਦੇ ਛੇਕ ਜਿਹੜੇ ਉਹ ਬੰਦ ਹੋ ਜਾਂਦੇ ਨੇ ਜੇ ਆਪਾਂ ਬੇਸਣ ਪਾਉਂਦੇ ਆ ਇਹਦੇ ਵਿੱਚ। ਤੇ ਉਹ ਜਿਹੜੀ ਝਰਨੀ ਆਪਣੀ ਆ, ਉਹਨੂੰ ਤੁਸੀਂ ਸਾਫ਼ ਕਰ ਲਓ ਟਿਸ਼ੂ ਦੇ ਨਾਲ ਤੇ ਦੁਬਾਰਾ ਤੁਸੀਂ ਬੂੰਦੀ ਫੇਰ ਉਸੇ ਤਰ੍ਹਾਂ ਤੇਲ ਦੇ ਵਿੱਚ ਪਾ ਦਿਓ। ਦੇਖੋ ਬਣ ਗਈ ਹੈ ਨਾ ਬਹੁਤ ਸੋਹਣੀ। ਤੇ ਇਹਨੂੰ ਆਪਾਂ ਕੱਢ ਲਿਆ ਆ। ਤੇਲ ਜਿਹੜਾ ਗੈਸ ਆਪਣਾ ਫੁੱਲੇ ਹੀ ਚੱਲਦਾ ਆ, ਘੱਟ ਨਹੀਂ ਕੀਤਾ ਆਪਾਂ। ਤੇ ਉਸੇ ਤਰ੍ਹਾਂ ਆਪਾਂ ਦੁਬਾਰਾ ਫੇਰ ਮੈਂ ਤੁਹਾਨੂੰ ਦੇਖੋ ਦਿਖਾ ਦਿੱਤੀ ਬਣਾ ਕੇ। ਤੇ ਬਸ ਝਰਨੀ ਉੱਚੀ ਰੱਖਣੀ ਤਾਂ ਕਿ ਜਦੋਂ ਤੱਕ ਦੂਜੀ ਬੂੰਦ ਆਉਣੀ ਨਾ, ਜਿਹੜੀ ਪਹਿਲੀ ਬੂੰਦ ਆ ਉਹ ਸਾਈਡ ਤੇ ਹੋ ਜਾਵੇ। ਇਸ ਕਰਕੇ ਝਰਨੀ ਆਪਾਂ ਉੱਚੀ ਰੱਖਣੀ ਤਾਂ ਵਧੀਆ ਬੂੰਦੀ ਜਿਹੜੀ ਆਪਣੀ ਬਣ ਕੇ ਤਿਆਰ ਹੋਊਗੀ। ਠੀਕ ਆ ਜੀ। ਤੇ ਜਦੋਂ ਦੇਖਿਆ ਤੇਲ ਦੇ ਵਿੱਚ ਜਿੰਨੀ ਕੁ ਜਗ੍ਹਾ ਉਨੀ ਕੁ ਪੈ ਗਈ ਆ, ਤਾਂ ਫਿਰ ਤੁਸੀਂ ਬਸ ਕਰੋ। ਤੇ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ, ਕਿਉਂਕਿ ਮੈਂ ਥੋੜ੍ਹਾ ਤੇਲ ਪਾਇਆ, ਛੋਟੀ ਕੜਾਹੀ ਲਈ ਆ। ਤੇ ਅਗਰ ਤੁਸੀਂ ਜ਼ਿਆਦਾ ਵੱਡੀ ਕੜਾਹੀ ਲੈਂਦੇ ਆ, ਜ਼ਿਆਦਾ ਤੇਲ ਪਾ ਲਓਗੇ ਤਾਂ ਫਟਾਫਟ ਬਣ ਜਾਣੀ ਆ, ਜ਼ਿਆਦਾ ਜਗ੍ਹਾ ਹੋਣੀ ਉਹ 'ਚ। ਤੇ ਇਹ ਬੂੰਦੀ ਆਪਣੀ ਸਾਰੀ ਜਿਹੜੀ ਤਿਆਰ ਹੋ ਗਈ, ਗਰਮ ਬਹੁਤ ਆ ਹਾਲੇ। ਦੇਖੋ ਕੋਈ ਜ਼ਰੂਰੀ ਨਹੀਂ ਗੋਲ ਹੋਵੇ। ਤੇ ਇਸ ਤਰ੍ਹਾਂ ਦੀ ਬੂੰਦੀ ਆਪਾਂ ਸਾਰੀ ਬਣਾ ਕੇ ਤਿਆਰ ਕਰ ਲਈ ਆ। ਤੇ ਇਹਨੂੰ ਹੁਣ ਆਪਾਂ ਜਿਹੜਾ ਆ ਚੌਪਰ ਦੇ ਨਾਲ ਚੌਪ ਕਰਨਾ, ਇਹਨੂੰ ਮਿਕਸੀ ਕੱਪ 'ਚ ਨਹੀਂ, ਮਿਕਸੀ ਦੇ ਨਾਲ ਨਹੀਂ ਪੀਸਣਾ ਇਹਨੂੰ, ਨਹੀਂ ਤਾਂ ਬਿਲਕੁਲ ਬਰੀਕ ਹੋ ਜਾਊਗੀ। ਇਹਨੂੰ ਦਰਦਰੀ ਜਿਹੀ ਆਪਾਂ ਦਾਣੇਦਾਰ ਰੱਖਣਾ ਆ। ਇਹਨੂੰ ਚੌਪਰ ਦੇ ਵਿੱਚ ਇਹਨੂੰ ਪੰਜ ਚਾਰ ਵਾਰੀ ਘੁਮਾ ਕੇ ਇਹਨੂੰ ਚੌਪ ਕਰਨਾ। ਠੀਕ ਆ ਜੀ। ਤੇ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇਸ ਤਰ੍ਹਾਂ ਇਹਨੂੰ ਰੋਕ ਕੇ ਚਲਾ ਲਓ, ਰੋਕ ਲਓ, ਚਲਾ ਲਓ। ਬਸ ਦੇਖੋ ਤਿੰਨ ਕੁ ਵਾਰੀ ਆਪਾਂ ਤਿੰਨ ਚਾਰ ਵਾਰੀ ਚਲਾਈ ਆ ਤੇ ਬੂੰਦੀ ਆਪਣੀ ਜਿਹੜੀ ਵਧੀਆ ਆ ਦਾਣੇਦਾਰ ਬਣ ਕੇ ਤਿਆਰ ਹੋ ਗਈ। ਜ਼ਿਆਦਾ ਵੀ ਇਹਦਾ ਪਾਊਡਰ ਜਿਹਾ ਨਹੀਂ ਬਣਾਉਣਾ ਹੈਗਾ। ਤੇ ਐਸੇ ਤਰ੍ਹਾਂ ਆਪਾਂ ਸਾਰੀ ਬੂੰਦੀ ਜਿਹੜੀ ਆ ਉਹ ਗ੍ਰਾਈਂਡ ਕਰ ਲੈਣੀ ਆ। ਦੇਖੋ ਐਦਾਂ ਦੀ ਹੋ ਜਾਣੀ ਆ ਦਾਣੇਦਾਰ। ਤੇ ਬੂੰਦੀ ਆਪਾਂ ਸਾਰੀ ਤਿਆਰ ਕਰ ਲਈ, ਗ੍ਰਾਈਂਡ ਕਰ ਲਈ। ਇੱਧਰ ਮੈਂ ਹੋਰ ਇੱਕ ਪੈਨ ਰੱਖਿਆ ਤੇ ਉਹਦੇ ਵਿੱਚ ਮੈਂ ਪੌਣਾ ਕੱਪ ਜਿਹੜਾ ਆ ਚੀਨੀ ਦਾ ਪਾ ਦਿੱਤਾ ਤੇ ਪਾਣੀ ਸਿਰਫ 3 ਕੁ ਚਮਚੇ ਮੈਂ ਪਾਏ ਆ, ਸਿਰਫ ਚੀਨੀ ਘੋਲਣ ਵਾਸਤੇ, ਜ਼ਿਆਦਾ ਨਹੀਂ ਇਹਦੀ ਚਾਸ਼ਨੀ ਆਪਾਂ ਬਣਾਉਣੀ ਹੈਗੀ। 0.75 ਕੱਪ ਆਪਣਾ ਬੇਸਣ ਦਾ ਸੀ, 1 ਕੱਪ ਪਾਣੀ ਦਾ ਸੀ ਤੇ ਉੱਪਰ 3-4 ਚਮਚੇ ਮੈਂ ਹੋਰ ਪਾਏ ਪਾਣੀ ਦੇ। ਪੌਣਾ ਕੱਪ ਚੀਨੀ ਦਾ ਪਾਇਆ ਆਪਾਂ ਉਹੀ, ਤੇ ਉਹਦੇ ਵਿੱਚ ਮੈਂ 3-4 ਕੁ ਚਮਚੇ ਜਿਹੜੇ ਪਾਣੀ ਦੇ ਪਾ ਦਿੱਤੇ ਆ, ਜ਼ਿਆਦਾ ਨਹੀਂ ਪਾਣੀ ਪਾਇਆ। ਦੇਖੋ ਚਾਸ਼ਣੀ ਆਪਣੀ ਜਿਹੜੀ ਉਹ ਤਿਆਰ ਹੋ ਗਈ ਆ। ਤੇ ਉਧਰ ਆਪਾਂ ਬੂੰਦੀ ਵੀ ਸਾਰੀ ਜਿਹੜੀ ਆ ਚੌਪ ਕਰ ਲਈ ਆ। ਤੇ ਹੁਣ ਆਪਾਂ ਇਹ ਚਾਸ਼ਣੀ ਜਿਹੜੀ ਆ ਸਾਰੀ, ਇਹਦੇ ਵਿੱਚ ਪਹਿਲਾਂ ਆਪਾਂ ਪਾਉਨੇ ਆ ਮਗਜ਼, ਚਾਰੇ ਮਗਜ਼ ਆ ਮੇਰੇ ਕੋਲ, ਪਾਉਣੇ ਤਾਂ ਪਾ ਲਓ, ਨਹੀਂ ਤਾਂ ਸਕਿਪ ਕਰ ਦਿਓ, ਵਧੀਆ ਲੱਗਦੇ ਆ। ਇਹ ਥੋੜ੍ਹੀ ਜਿਹੀ ਆਪਾਂ ਪਾਤੀ ਚੈਰੀ ਇਹਦੇ ਵਿੱਚ, ਟੂਟੀ ਫਰੂਟੀ। ਤੇ ਹੁਣ ਜਿਹੜੀ ਆਪਾਂ ਚਾਸ਼ਣੀ ਤਿਆਰ ਕੀਤੀ ਆ ਉਹ ਸਾਰੀ ਇਹਦੇ ਵਿੱਚ ਪਾ ਦੇਣੀ ਆਪਾਂ। ਪਹਿਲਾਂ ਥੋੜ੍ਹੀ ਜਿਹੀ ਪਾਣੇ ਆ ਤੇ ਦੇਖ ਲੈਂਦੇ ਆ ਮਿਕਸ ਕਰਕੇ, ਤੇ ਫਿਰ ਬਾਕੀ ਜਿਹੜੀ ਰਹਿੰਦੀ ਆ ਉਹ ਸਾਰੀ ਇਹਦੇ ਵਿੱਚ ਪਾ ਦੇਣੀ ਆਪਾਂ। ਠੀਕ ਆ ਜੀ, ਪੈ ਜਾਣੀ ਸਾਰੀ ਚਾਸ਼ਣੀ, ਕਿਉਂਕਿ ਆਪਾਂ ਜ਼ਿਆਦਾ ਨਹੀਂ ਬਣਾਈ, ਸਿਰਫ ਜਿਹੜੀ ਚੀਨੀ ਆ ਉਹਨੂੰ ਖੋਰਿਆ ਹੀ ਆ ਆਪਾਂ ਤੇ ਜ਼ਿਆਦਾ ਪਾਣੀ ਨਹੀਂ ਪਾਇਆ ਹੈਗਾ। ਤੇ ਬਾਕੀ ਰਹਿੰਦੀ ਜਿਹੜੀ ਚਾਸ਼ਣੀ ਉਹ ਵੀ ਆਪਾਂ ਸਾਰੀ ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਕਰ ਲੈਣਾ ਮਿਕਸ ਵਧੀਆ ਤਰੀਕੇ ਦੇ ਨਾਲ। ਤੇ ਲੱਡੂ ਆਪਣੇ ਬਣੂਗੇ ਇੱਕ ਨੰਬਰ। ਥੋੜ੍ਹੇ ਜਿਹੇ ਕੋਸੇ ਕੋਸੇ ਦੇ ਇਹ ਬਣਾ ਕੇ ਆਪਾਂ ਤਿਆਰ ਕਰਨੇ। ਅਗਰ ਜ਼ਿਆਦਾ ਠੰਡਾ ਹੋ ਗਿਆ ਬਿਲਕੁਲ ਭੁਰਭੁਰਾ ਹੋ ਜਾਣਾ, ਇਹਨੇ ਬਣਨੇ ਨਹੀਂ ਗੇ। ਜ਼ਿਆਦਾ ਵੀ ਨਾ ਗਰਮ ਹੋ ਗਏ ਵੀ ਹੱਥ ਸੜ ਜਾਣ। ਕੋਸੇ ਜਿਹੇ ਦੇ ਲੱਡੂ ਆਪਾਂ ਵੱਟਣੇ, ਥੋੜ੍ਹੇ ਜਿਹੇ ਘੁੱਟ ਕੇ ਵੱਟਣੇ ਪੈਣੇ ਆ। ਇਹ ਬਹੁਤ ਹੀ ਟੇਸਟੀ ਲੱਡੂ ਬਣ ਕੇ ਇਹ ਤਿਆਰ ਹੋਣਗੇ। ਦੇਖੋ ਤੁਹਾਡੇ ਸਾਹਮਣੇ ਆ ਨਾ, ਥੋੜ੍ਹਾ ਜਿਹਾ ਜਿਹੜਾ ਘੁੱਟ ਕੇ ਇਹਨਾਂ ਨੂੰ ਵੱਟਣਾ ਪੈਣਾ ਆ ਤੇ ਬਹੁਤ ਸੋਹਣੇ ਲੱਡੂ ਤਿਆਰ ਹੋਣੇ ਆ।
ਵੀਡੀਓ ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਦੇਖੋ, ਤੁਹਾਡੇ ਸਾਹਮਣੇ ਆਪਾਂ ਵੱਟਿਆ ਨਾ, ਤੇ ਬਿਲਕੁਲ ਵਧੀਆ ਲੱਡੂ ਬਣ ਕੇ ਤਿਆਰ ਹੋ ਜਾਂਦੇ। ਬਸ ਥੋੜ੍ਹੇ ਜਿਹੇ ਘੁੱਟ ਕੇ ਇਹਨਾਂ ਨੂੰ ਵੱਟ ਲਓ ਤੇ ਬਹੁਤ ਸੋਹਣੇ ਵੱਟ ਹੋ ਜਾਂਦੇ। ਜ਼ਿਆਦਾ ਠੰਡੀ ਨਾ ਬੂੰਦੀ ਨੂੰ ਹੋਣ ਦੇਵੋ, ਥੋੜ੍ਹੀ ਕੋਸੇ ਕੋਸੇ ਦੇ ਵੱਟ ਲਓ। ਤੇ ਚਾਸ਼ਣੀ ਵੀ ਤੁਹਾਡੇ ਸਾਹਮਣੇ ਆਪਾਂ ਉਹੀ ਪਾਈ ਆ, ਦੁੱਧ ਵਗੈਰਾ 'ਚ ਕੁਛ ਨਹੀਂ ਪਾਉਣਾ ਹੈਗਾ, ਨਹੀਂ ਤਾਂ ਲੱਡੂ ਖਰਾਬ ਹੋਣ ਦਾ ਚਾਂਸ ਰਹਿੰਦਾ ਆ। ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਵੀਡੀਓ ਜਿਹੜੀਆਂ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀਆਂ ਰੱਖ ਕੇ ਬਣਾਉਂਦੇ ਹੁੰਦੇ ਆ। ਤੇ ਕਮੈਂਟ ਮੈਨੂੰ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਜਿਹੜੇ ਆ ਸਾਨੂੰ ਬਹੁਤ ਹੀ ਐਨਰਜੀ ਦਿੰਦੇ ਆ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਜਿਹੜੇ ਤਿਆਰ ਕਰ ਲੈਣੇ, ਛੋਟੇ ਵੱਟ ਲਓ, ਵੱਡੇ ਵੱਟ ਲਓ। ਦੇਖੋ, ਇੱਕ ਮੈਂ ਛੋਟਾ ਬਣਾਇਆ, ਇੱਕ ਵੱਡਾ ਬਣਾਇਆ। ਜਿੱਦਾਂ ਦੇ ਤੁਹਾਨੂੰ ਵਧੀਆ ਲੱਗਦੇ, ਪਸੰਦ ਆ, ਉੱਦਾਂ ਦੇ ਤੁਸੀਂ ਲੱਡੂ ਵੱਟ ਸਕਦੇ। ਲਾਸਟ ਰਹਿ ਗਿਆ ਸੀਗਾ ਤੇ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬਸ ਇੰਨਾ ਆ ਵੀ ਇਹਨਾਂ ਨੂੰ ਜਰਾ ਹੱਥ ਨੂੰ ਇਸ ਤਰ੍ਹਾਂ ਟਾਈਟ ਕਰਕੇ ਤੇ ਤਾਂ ਇਹ ਲੱਡੂ ਬਣਨਗੇ। ਉੱਦਾਂ ਜੇ ਤੁਸੀਂ ਕਹੋਗੇ ਤਾਂ ਇਹਨਾਂ ਨੇ ਖਿੱਲਰੀ ਜਾਣਾ। ਤੇ ਦੂਜਾ ਇਹਨਾਂ ਨੂੰ ਕੋਸਿਆਂ ਕੋਸਿਆਂ ਨੂੰ ਵੱਟ ਲਓ ਜੀ। ਇੱਕ ਪਲੇਟ 'ਚ ਮੈਂ ਰੱਖ ਕੇ ਦਿਖਾਤੇ। ਬਹੁਤ ਹੀ ਸੋਹਣੇ ਆਪਣੇ ਜਿਹੜੇ ਬੂੰਦੀ ਦੇ ਲੱਡੂ ਬਣ ਕੇ ਤਿਆਰ ਹੋ ਗਏ ਆ। ਆਪਾਂ ਸੌਖੇ ਜਿਹੇ ਤਰੀਕੇ ਨਾਲ ਬਣਾਏ ਆ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।